ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਇਆ ਪੱਖੋ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਮੱਝ ਆ ਜੀ, ਚਾਰ ਪੰਜ ਦਿਨ ਰਹਿੰਦੇ ਆ। ਬਾਕੀ ਲੈਂਦੇ ਆਪਾਂ ਬਾਈ ਤੋਂ ਜਾਣਕਾਰੀ, ਕਰਦੇ ਆਪਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਮੇਵਾ ਸਿੰਘ ਜੀ।
ਪਿੰਡ ਜੀ?
ਪੱਖੋਕੇ।
ਠੀਕ ਹੈ ਜੀ, ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ। ਤੇ ਡਿਟੇਲ ਦੱਸੋ ਜੀ ਗਾ- ਆਪਣੀ ਮੱਝ ਦੀ, ਕਿੰਨਾ ਟਾਈਮ ਰਹਿ ਗਿਆ ਸੂਣ ਦਾ ਇਹਦਾ?
ਇਹ ਚਾਰ ਦਿਨ ਰਹਿੰਦੇ ਜੀ।
ਠੀਕ ਹੈ ਜੀ। ਤੇ ਦੁੱਧ?
ਚੌਦਾਂ ਚੌਦਾਂ ਲੀਟਰ ਦੁੱਧ ਆ ਜੀ।
ਠੀਕ ਹੈ ਜੀ। ਕਿੰਨੇ ਸੂਏ ਸੂਣਾ ਵੀਰੇ ਨੇ?
ਇਹਦਾ ਤੀਜੇ ਸੂਣਾ ਜੀ।
ਠੀਕ ਹੈ ਜੀ। ਬਾਈ ਜੀ, ਤੀਜੇ ਸੂਏ ਸੂਣਾ, ਦੇਖ ਸਕਦੇ ਹੋ ਥਣ ਥੁਣ ਲੇਵਾ ਲੂਵਾ ਦੇਖ ਸਕਦੇ ਹੋ। ਬਾਈ ਖੋਲ ਕੇ ਦਿਖਾ ਦਿਓ।
ਹਾਂ ਜੀ।
ਦੇਖ ਸਕਦੇ ਹੋ ਭਰਾ, ਠੀਕ ਹੈ ਜੀ। ਨੰਬਰ ਬਾਈ ਦਾ ਆਪਾਂ ਸਕਰੀਨ ਤੇ ਲਾ ਦਾਂਗੇ ਜੀ, ਠੀਕ ਹੈ ਜੀ। ਤੇ ਬਾਈ ਦੀ ਘਰੇ ਝੋਟੀ ਪਾਲੀ ਵੀ ਆ, ਠੀਕ ਹੈ ਜੀ। ਬਾਕੀ ਫੋਨ ਤੇ ਬਾਈ ਨਾਲ ਕਨੈਕਟ ਕਰ ਸਕਦੇ ਹੋ। ਹਾਂਜੀ, ਦੇਖ ਸਕਦੇ ਹੋ ਤੋਰਾ ਤਾਰਾ ਮੱਝ ਦਾ। ਘਰੇਲੂ ਮੱਝ ਆ ਬਾਈ ਦੀ, ਠੀਕ ਹੈ ਜੀ। ਬਾਈ ਕਰਦਾ ਸਬਜ਼ੀ ਦਾ ਕੰਮ ਆ, ਰੇਹੜੀ ਆ ਬਾਈ ਕੋਲ, ਤੇ ਦੇਖ ਸਕਦੇ ਹੋ। ਬਈ ਠੰਡੀ ਸੀਲ ਪੂਰੀ ਆ?
ਠੰਡੀ ਪੂਰੀ ਜੀ, ਉੱਤੇ ਬਾਲਟੀ ਛੱਡ ਕੇ ਗਜਾ ਪਾਏ ਬਾਬੇ ਨੂੰ ਫਿਰ ਵੀ ਖੜੀ ਰਹਿੰਦੀ ਹੈ।
ਠੀਕ ਹੈ ਠੀਕ ਹੈ ਜੀ, ਠੀਕ ਹੈ ਜੀ। ਦੇਖ ਸਕਦੇ ਹੋ ਭਰਾ, ਤੇ ਪੰਜ ਸੱਤ ਦਿਨ ਰਹਿੰਦੇ ਆ। ਠੀਕ ਹੈ ਭਰਾ, ਆਜੋ ਮੋੜ ਲਿਓ, ਬੰਨ ਦੋ।
ਪੰਜ ਚਾਰ ਕੁ ਦਿਨ ਹੀ ਰਹਿੰਦੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਪਿੰਡ ਪੱਖੋਕੇ, ਜ਼ਿਲ੍ਹਾ ਬਰਨਾਲਾ, ਤੇ ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਜੀ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay, bye.